ਦਾ ਜੋ ਇਹ ਫੈਸਲੇ ਹੋਏ ਨੇ ਜਿਹੜੇ ਪੰਜਾਬ ਦੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਉਹਨਾਂ ਦੀ ਅਬਜੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਅਬਜੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗ ਜੇਬ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਹੈ ਜਿਹਦੇ ਬੜੇ ਵੱਡੇ ਇਤਰਾਜ ਚੜਾਏ ਨੇ ਸਮੇਂ ਸਮੇਂ ਹੀ ਇਸ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲక్ష్ਮਣ ਸਿੰਘ ਧਾਰੋਵਾਲੀ ਨੇ ਇਨ੍ਹਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ ਅੱਜ ਮੈਂ ਉਸੇ ਤਰ੍ਹਾਂ ਸਮਿਨਾ ਜਿਸ ਸ਼ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਜੈਕਟਿਵ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟਰ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ ਗ੍ਰੰਥੀ ਸਹਿਬਾਨ ਭਰਤੀ ਕੀਤੇ ਯੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਪ੍ਰਤੀ ਕੀਤੇ ਮੈਂ ਸਮਝ ਨਾਵਾ ਕਿ ਅੱਜ ਤੱਕ ਇਤਿਹਾਸਿਕ ਧਾਰਮਿਕ ਸਜ਼ਾ ਤਾਂ ਦਿੱਤੀ ਗਈ ਲੇਕਿਨ ਨਰਾਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖਲਦਾਜੀ ਨਹੀਂ ਕੀਤੀ ਗਈ ਸ਼ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ 2 ਸਾਲ 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚੇਰੀ ਵਿੱਚ ਜਾਂਦਾ ਉੱਥੋਂ ਫਤਵਾ ਲੈਂਦਾ ਫਿਰ ਛਲੋਨੀ ਕਮੇਟੀ ਬਣਦੀ ਏ ਫਿਰ ਐਮਐਲਏ ਬਣਦੇ ਨੇ ਫਿਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਇਕਵਾਈ ਕਰਦੀ ਏ ਦੇਸ਼ ਦੀ ਜਾਦੀ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਹਰਮਨ ਪਿਆਰੇ ਸਨ ਜਿਹੜੇ 13 ਵਾਰ ਉਹਨਾਂ ਦੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ ਪੰਜਾਬ ਦੇ ਲੋਕਾਂ ਨੇ 5 ਵਾਰ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਿਨ੍ਹਾਂ ਨੇ ਐਮਰਜੈਂਸੀ ਵਿੱਚ ਲੰਬੀ ਜੇਲ੍ਹ ਕੱਟੀ ਔਰ ਇੱਕੋ ਇੱਕ ਸ਼੍ਰੋਮਣੀ ਕਾਲੀਦਾਲ ਬਾਦ ਪਾਰਟੀ ਸੀ ਹਿੰਦੁਸਤਾਨ ਦੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਅੱਜ ਦਿੱਲੀ ਤੇ ਰਾਜ ਕਰ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਇੱਕ ਇਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਇਹ ਕੋਈ ਬਿਆਨ ਨਹੀਂ ਦੇ ਸਕਦੇ ਕਿਤੇ ਮੁਜਾਰਾ ਨਹੀਂ ਕਰ ਸਕਦੇ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਨੇ 19 ਮਹੀਨੇ ਲਗਾਤਾਰ ਹਿੰਦੁਸਤਾਨ ਦੇ ਵਿੱਚ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਨੇ ਲਗਾਤਾਰ ਮੋਰਚਾ ਲਾ ਕੇ ਗ੍ਰਿਫਤਾਰੀਆਂ ਦਿੱਤੀਆਂ ਐਮਰਜੈਂਸੀ ਤੋੜੀ ਔਰ ਜੈਪrakash ਨੇ ਇੱਕ ਰੈਲੀ ਪੰਜਾਬ ਦੀ ਧਰਤੀ ਤੇ ਕੀਤੀ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਸਲਾਗਾ ਕੀਤੀ ਗਈ ਤੇ ਅੱਜ ਦੇ ਜੇਲਾ ਤੋਂ ਬਾਹਰ ਆਏ ਆ ਤੇ ਸ਼ਰੋਮਣੀ ਅਕਾਲੀ ਗੱਲ ਦੇ ਸਦਕੇ ਆਏ ਆ। ਔਰ ਮੈਂ ਸਮਝ ਨਾ ਮ ਅਸੀਂ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਇਲੈਕਸ਼ਨ ਪੰਜਾਬ ਵਿੱਚ ਲੜੀ। ਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪਾਰਲੀਮੈਂਟ ਦੇ ਮੈਂਬਰ ਜਿੱਤੇ ਉਹ ਕਾਂਗਰਸ ਵੱਲ ਚਲੇ ਗਏ। ਅਸੀਂ ਲੜੇ ਭਾਵੇਂ ਉਹਨਾਂ ਦੇ ਨਾਲ ਸੀ। ਭਾਜਪਾ ਨਾਲ ਰਲ ਕੇ ਨਹੀਂ ਸੀ ਲੜੇ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਬਾਜਪਾਈ ਦੀ ਸਰਕਾਰ ਨਹੀਂ ਸੀ ਬਣਦੀ 13 ਵੋਟਾਂ ਜੰਮੂ ਕਸ਼ਮੀਰ ਦੀਆਂ ਚਤਾਲਾ ਸਰ ਦੀਆਂ ਪੰਜਾਬ ਦੀਆਂ ਔਰ ਹੋਰ ਲਾ ਕੇ 13 ਵੋਟਾਂ ਜਿਹੜੀਆਂ ਨੇ ਉਹ ਬਾਜਪਾਈ ਦੀ ਪਾਰਟੀ ਨੂੰ ਦਿੱਤੀਆਂ ਤੇ ਬਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਔਰ ਮੈਂ ਅੱਜ ਵੀ ਸੈਮੀਨਾ 'ਵਾਂ ਕਿ ਜਿਹੜਾ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਏ ਬਹੁਤ ਸਤਿਕਾਰ ਕਰਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਦੁਨੀਆ ਦੇ ਲੋਕਾਂ ਨੇ ਵੇਖਿਆ ਬਾਦਲ ਸਾਹਿਬ ਦੇ ਗੋਢੀ ਹੱਥ ਲਾਉਂਦਿਆਂ ਦੁਨੀਆ ਨੇ ਦੇਖਿਆ ਉਹਦੇ ਮਰਨ ਤੇ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਐਸਾ ਮਨੁੱਖ ਜਿਹਨੂੰ ਫਕਰੇ ਕੌਮ ਦਾ ਆਵਾਰ ਦਿੱਤਾ ਸੀ ਤੇ ਜਿਨ੍ਹਾਂ ਦੀ ਸਰਵਸ 20 20 ਸਾਲ ਦੀ ਏ ਬਿਨਾ ਕੇ ਗੱਲ ਤੋਂ ਦੁੱਖ ਆਉਂਦਾ ਰੋਣ ਆਉਂਦਾ ਵਾ ਕਿੰਨੂੰ ਦਸੀਏ ਸੱਜਣਾ ਨੇ ਫੁੱਲ ਮਾਰਿਆ ਮੇਰੀ ਰੂਹ ਅੰਮ੍ਰਾਂ ਚੋਂ ਰੋਈ ਲੋਕਾਂ ਦੇ ਪੱਥਰਾਂ ਦੀ ਸਾਨੂੰ ਪੀੜ ਦਿੱਤਾ ਨਾ ਹੋਈ ਫਟਰੇ ਕੋਮ ਵਾਪਸ ਲੈ ਲਿਆ ਔਰ ਜਿਸ ਧੰਗ ਦੇ ਨਾਲ ਸਰਦਾਰ ਸਖਬੀਰ ਸਿੰਘ ਬਾਦਲ ਨੂੰ ਜਲੀਲ ਕੀਤਾ ਗਿਆ ਇੱਕ ਕਦਮ ਅੱਗੇ ਆਓ ਇੱਕ ਹੋਰ ਕਦਮ ਅੱਗੇ ਆਓ ਔਰ ਜਿਸ ਢੰਗ ਦੇ ਨਾਲ ਲਲਕਾਰੇ ਮਾਰ-ਮਾਰ ਕੇ ਕਾਲੀ ਦਲ ਦੇ ਪ੍ਰਧਾਨ ਨੂੰ ਗੋਲੀ ਮਰਵਾਉਣ ਦਾ ਆਪਣੇ ਲਲਕਾਰਾ ਮਾਰਿਆ ਮੈਂ ਸਮਨਾ ਐਸੇ ਲੋਕ ਸੰਕਰ ਦੇ ਹੱਥਾਂ ਵਿੱਚ ਖੇਡਦੇ ਨੇ ਔਰ ਸ਼ਰੋਮਣੀ ਕਾਲੀ ਦਲ ਨੂੰ ਖਤਮ ਕਰਕੇ ਨਵਾਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਬੜੇ ਤਰਲੇ ਮਾਰੇ ਨੇ ਬੜੀਆਂ ਮੰਤਾਂ ਕੀਤੀਆਂ ਨੇ ਔਰ ਜਿਹੜੀ 5 ਮੈਂਬਰੀ ਕਮੇਟੀ ਬਣੀ ਏ ਕਿਸੇ ਨੇ ਕੋਈ ਜੇਲ ਨਹੀਂ ਕੱਟੀ ਕਿਸੇ ਨੇ ਕੋਈ ਕੁਰਬਾਨੀ ਨਹੀਂ ਕੀਤੀ ਕੋਈ ਅੱਜ ਤੱਕ ਆਪਣੇ ਕੋਈ ਨਮਾਇਦਾ ਨਹੀਂ ਬਣ ਸਕਿਆ ਜਿਨ੍ਹਾਂ ਦੀ ਕੋਈ 5 ਸਾਲ ਤੋਂ ਆਇਆ ਕੋਈ 10 ਸਾਲ ਤੋਂ ਕਾਲੀਦਨ ਵਿੱਚ ਆਇਆ ਕੋਈ 2 ਸਾਲ ਤੋਂ ਕਾਲੀ ਦਲ ਵਿੱਚ ਆਇਆ ਉਹਨਾਂ ਦੀ ਕਮੇਟੀ ਬਣਾਉਂਦੀ ਤੇ ਜਿਹੜਾ ਕਾਲੀ ਦਲ 100 ਸਾਲ ਤੋਂ ਲੜਦਾ ਆ ਰਿਹਾ ਉਹਨੂੰ ਜ਼ੀਰੋ ਕਰ ਦਿੱਤਾ ਉਹ ਮੈਂ ਆਪਣੇ ਟੱਬਰ ਨੂੰ ਕਹਿਣਾ ਚਾਹੁੰਦਾ ਜਿਹੜੇ ਅੱਜ ਵਿਰੋਧ ਵਿੱਚ ਵੀ ਬੈਠੇ ਹੋਏ ਨੇ ਔਰ ਮੈਂ ਹਿੰਦੁਸਤਾਨ ਦੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ ਆਓ ਕਾਲੀ ਦਲ ਨੂੰ ਬਚਾਈਏ ਕਾਲੀ ਦਲ ਨੂੰ ਮਾਰਨ ਵਾਲੇ ਰੰਗ ਜੇਬ ਦੀ ਰੂਹ ਨਾਲ ਰੰਝ ਚੁੱਕੇ ਨਹੀਂ ਅੱਜ ਇੱਕ ਪਾਸੇ ਗੁਰੂ ਦੇ ਸੇਵਕ ਨੇ ਉਹ ਸੈਂਟਰ ਕੋਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਕੋ ਨਹੀਂ ਖਰੀਦਿਆ ਜਾ ਸਕਿਆ ਤੇ ਭਾਜਪਾ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਖਰੀਦਿਆ ਗਿਆ ਸਜਾ ਤੇ ਐ ਹੋਈ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਰਾਜ ਭਾਗ ਛੱਡ ਕੇ ਸੈਂਟਰ ਚੋਂ ਆਇਆ ਕਿਸਾਨਾਂ ਦੇ ਮਸਲਿਆਂ ਤੇ ਨਹੀਂ ਤੇ ਰਾਜ ਭਾਗ ਕਰਨ ਵਾਲੇ ਨੂੰ ਕੀ ਲੋੜ ਸੀ ਛੱਡਣ ਦੀ ਔਰ ਮੈਂ ਸਮਿਨਾਮ ਅੱਜ ਜੇ ਕੋਈ ਨੇਕੀ ਕਰਦਾ ਤਾਂ ਲੋਕ ਕਹਿ ਜਾਂਦੇ ਨੇ ਆਪਣੇ ਬੱਚਿਆਂ ਨੂੰ ਵੀ ਆਹ ਘਰ ਨੇ ਮੇਰੇ ਨਾਲ ਨੇਕੀ ਕੀਤੀ ਸੀ ਇਹਦੇ ਵੱਲ ਖਿਆਲ ਰੱਖਿਓ ਬੀਜੇਪੀ ਵਾਲਿਓ ਅਸੀਂ ਤੁਹਾਡੇ ਮਗਰਹਾ ਦਾ ਨਾਰਾ ਮਾਰਿਆ ਐਮਰਜੈਂਸੀ ਚ ਅਸੀਂ ਜੇਲਾ ਕਟੀਆਂ ਤੁਹਾਨੂੰ ਕਢਾ ਕੇ ਲਿਆਂਦਾ ਅਸੀਂ ਤੁਹਾਡੀ ਸਰਕਾਰ ਬਣਾਉਣ ਵਿੱਚ ਤੁਹਾਡੇ ਤੋਂ ਬਗਹਿਰ ਲੜ ਕੇ ਤੁਹਾਨੂੰ 13 ਮੈਂਬਰ ਦਿੱਤੇ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਤਨਾ ਸਤਕਾਰ ਕਰਦੇ ਹੋ ਤੇ ਸੁਖਬੀਰ ਤੇ ਜਿਹੜੀ ਗੋਲੀ ਚੱਲੀ ਏ ਉਹਦਾ ਕਾਹਦਾ ਪਰਚਾ ਵਾ ਕੋਈ ਪਰਚਾ ਨਹੀਂ ਸਾਨੂੰ ਪੀੜ ਨਹੀਂ ਹੋਈ ਤੁਹਾਡੇ ਨਾਲ ਅਸੀਂ ਧਰਦੀ ਨਹੀਂ ਅਕਾਲੀ ਦਲ ਨੇ ਕੀਤੀ ਅੱਜ ਪੁਰਾਣੇ ਬੀਜੇਪੀ ਦੇ ਕਾਰਕੁਨ ਪੰਜਾਬ ਦੇ ਅੰਦਰ ਉਹ ਅਸੀਂ ਧਰਦੀ ਰੱਖਦੇ ਨੇ ਅਕਾਲੀ ਦਲ ਦੇ ਨਾਲ ਜਿਨ੍ਹਾਂ ਨਾਲ ਅਸੀਂ ਵਿਚਰੇ ਆ ਜਿਨ੍ਹਾਂ ਨਾਲ ਅਸੀਂ ਐਮਰਜੈਂਸੀ ਕੱਟੀ ਏ ਜਿਨ੍ਹਾਂ ਨਾਲ ਅਸੀਂ ਧਰਨੇ ਦਿੰਦੇ ਤੇ ਮੁਜਾਰੇ ਕਰਦੇ ਸੀ ਪਰ ਨਵੇਂ-ਨਵੇਂ ਬੀਜੇਪੀ ਚ ਗਏ ਸਾਡੇ ਟੱਬਰ ਦੇ ਕੁਝ ਲੋਕ ਜਿਹੜੇ ਖਰੀਦੇ ਗਏ ਸੀ ਉਹ ਕਹਿੰਦੇ ਨੇ ਕਾਲੀ ਦਲ ਨੂੰ ਮਾਰ ਕੇ ਨਵਾਂ ਕਾਲੀ ਦਲ ਬਣਾਉਣਾ ਦਾ ਕਿਹੜਾ ਕਾਲੀ ਦਲ ਬਣਾਉਣਾ ਕਿ ਸੁਖਬੀਰ ਤੋਂ ਬਗੈਰ ਭਾਵੇਂ ABC ਕੋਈ ਬਣ ਜਾਵੇ ਸੁਖਬੀਰ ਨੂੰ ਨਹੀਂਗਾ ਮੰਨਣਾ ਕਿੰਨੇ ਵੱਡੇ ਦੁੱਖ ਦੀ ਗੱਲ ਆ ਉਹ ਜਿੰਨੂੰ ਜਿਹਦੇ ਨਾਲ ਆਹ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਮਣੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਜੂਰ ਸਾਹਿਬ ਦੀ ਸ਼ਰੋਮਣੀ ਕਮੇਟੀ ਵੀ ਖੋਲੀ ਓਏ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਮਣੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼ਰੋਣੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਣੀ ਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਉਹ ਚਾਹੁੰਦੇ ਨੇ ਇੱਥੇ ਸ਼ਰੋਣੀ ਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ ਕਾਲ ਤੱਕ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ ਚਾ ਧੀ ਮਾਰੋ ਆਪਾਂ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਜੇ ਮਾਰ ਰਹੇ ਆ ਤੇ ਸਾਨੂੰ ਬਚਨ ਦੀ ਲੋੜ ਆ ਅੱਜ ਵੇਖੋ ਪ੍ਰਧਾਨ ਨੂੰ ਆਖਾ ਤੂੰ ਤਾਂ ਅਸਤੀਫਾ ਦੇ ਦੇ ਦਿੱਤਾ ਪ੍ਰਧਾਨ ਨੂੰ ਕਿਹਾ ਵੀ ਤੂੰ ਹਾਂ ਤੇ ਨਾਂ ਚ ਜਵਾਬ ਦੇਣਾ ਉਹ ਜਦੋਂ ਉਹ ਹੈ ਹੀ ਇੱਥੇ ਨਹੀਂ ਸੀ ਇੰਡੀਆ ਚ ਬਾਹਰ ਸੀ ਉਦੋਂ ਵਾਰਦਤ ਹੋਈ ਆਪਣੇ ਉਹ ਬਰਗਾੜੀ ਵਾਲੀ ਉਹ ਸਫਾਈ ਦੇ ਸਕਦਾ ਸੀ ਉਹਦਾ ਮੂੰਹ ਬੰਦ ਕਰ ਦਿੱਤਾ ਹਾਂ ਜਾਂ ਨਾ ਮੰਨ ਗਿਆ ਸਭ ਓਏ ਅੱਜ ਮੈਂ ਸਮੀਨਾਵ ਸਜਣੋ ਸਮਝੋ ਹਰ ਮੰਦਰ ਸਾਹਿਬ ਦਾ ਤਲਾ ਲਾਲ ਕਰ ਦਿੱਤਾ ਤੋਪਾਂ ਟੈਂਕਾਂ ਦਾ ਹਮਲਾ ਕਾਂਗਰਸ ਨੇ ਕਰਕੇ ਲਊ ਦੇ ਵਿੱਚ ਬਦਲ ਗਿਆ ਤਲਾ ਦਾ ਪਾਣੀ ਲੱਖਾਂ ਲੋਕ ਮਾਰੇ ਗਏ ਏਜੰਸੀਆਂ ਨੇ ਉਹਦਾ ਨਾਮ ਭਲਾਤਾ ਤੇ ਬਰਗਾੜੀ ਦਾ ਨਾਮ ਤੁਹਾਡੇ ਮੂੰਹ ਚ ਪਾਤਾ ਬਰਗਾੜੀ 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 ਕਰਕੇ ਕਿੰਨੇ ਕੀਤੀ ਦਾदू ਵਾਲਦਿਆਂ ਸਾਥੀਆਂ ਨੇ ਤੇ ਦਾदू ਵਾਲ ਹੁਣ ਕਿੱਥੇ ਆ ਬੀਜੇਪੀ ਦੀ ਬੁੱਕਲ ਦੇ ਵਿੱਚ ਨੰਗੀਓ ਕੀ ਪਾਲ ਸੀ ਬਿੱਲੀ ਥਾਲੇ ਤੋਂ ਬਾਹਰ ਆ ਗਈ ਮੈਂ ਇਸ ਵੇਲੇ ਇੱਕ ਗੱਲ ਕਹਿਣੀ ਚਾਹੁੰਨਾ ਈਮਾਨਦਾਰ ਭਾਰਤੀ ਜਨਤਾ ਪਾਰਟੀ ਦੇ ਵਰਕਰੋ ਤੁਹਾਡੇ ਨਾਲਆਂ ਨੇਕੀਆਂ ਕੀਤੀਆਂ ਸਾਡੇ ਮਰਨ ਦੀ ਤੁਹਾਨੂੰ ਪੀੜ ਹੋਣੀ ਚਾਹੀਦੀ ਹੈ ਜੇ ਅਣਖ ਹੈ ਤੇ ਨਹੀਂ ਤੇ ਅਸੀਂ ਗੁਰੂ ਹਰਗੋਬਿੰਦ ਪਾਸ਼ਾ ਦੇ ਤਖਤ ਤਖਤ ਕੋਲੋਂ ਤਾਕਤ ਲਵਾਂਗੇ ਲੜਾਈ ਲੜਾਂਗੇ ਜੇ ਲੋਕ ਚਾਣਗੇ ਸਰਕਾਰ ਬਣੇਗੀ ਲੋਕ ਨਾ ਚਾਣਗੇ ਤੇ ਫੇਰ ਦਲੀਜ਼ਾਂ ਵਿੱਚ ਬੈਠ ਕੇ ਅਰਦਾਸਾਂ ਕਰਾਂਗੇ ਚੜ੍ਹਦੀ ਕਲਾ ਵਿੱਚ ਰਾਵਾਂਗੇ ਸਾਨੂੰ ਕਿਸੇ ਅਹੁਦੇ ਦੀ ਲੋੜ ਕੋਈ ਨਹੀਂ ਸਾਨੂੰ ਕਿਸੇ ਪਾਵਰ ਦੀ ਲੋੜ ਕੋਈ ਨਹੀਂ ਸਾਨੂੰ ਸ਼ਰੋਮੀ ਅਕਾਲੀ ਦਲ ਦੀ ਲੋੜ ਆ ਜਿਹੜਾ ਜੇਲ੍ਹਾਂ ਵਿੱਚ ਬੈਠ ਕੇ ਲੱਖਾਂ ਲੋਕਾਂ ਨੇ ਤਪੱਸਿਆ ਕੀਤੀ ਜਿਹਦੀ ਰਹਿਮਾਈ ਥੱਲੇ ਲੱਖਾਂ ਸ਼ਹੀਦیاں ਹੋਈਆਂ ਸਾਨੂੰ ਉਸ ਅਕਾਲੀ ਦਲ ਦੇ ਨਾਲ ਖਲੋ ਕੇ ਪੈਰਾ ਦੇਣ ਦੀ ਲੋੜ ਆ ਸਾਨੂੰ ਦਿੱਲੀ ਵਾਲਾ ਕਾਂਲੀ ਦਾ ਕਿਸੇ ਕੀਮਤ ਤੇ ਪ੍ਰਵਾਨਤ ਨਹੀਂ ਹੋਣਾ ਚਾਹੀਦਾ। ਮੀਸ਼ਾ ਸਾਹਿਬ ਦੇ ਪ੍ਰੈਸ ਨੋਟ ਬਾਰੇ ਕੀ ਕਹਿਣਾ ਤੁਹਾ ਜਿਹੜਾ ਮੈਂ ਜਾਰੀ ਕੀਤਾ ਕੱਲ ਨੂੰ। ਮੈਂ ਇਹ ਸਮਝ ਨਾਵਾ ਆ ਈਡੀ ਜੜੀਏ ਬਹੁਤ ਵੱਡੀ ਛੱਡੀ ਹੋਈ ਹੈ ਇਹਨਾਂ ਨੇ। ਇਹ ਜਿੰਨੂੰ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਹੈ। ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਿੱਡੋਂ ਉਧਰ ਹੈ ਨਹੀਂਗੇ। ਪਰ ਈਡੀ ਨੇ ਚਾਲੂ ਕਰ ਲੈਦੀ। ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਨਾ ਜਿਹੜੇ ਸਾਡੇ ਵਿੱਚ ਬੜੇ-ਬੜੇ ਵੱਡਿਆਂ ਔਦਿਆਂ ਤੇ ਬੈਠੇ ਹੋਏ ਸੀ। ਮਿਸਾਲ ਦੇ ਤੌਰ ਤੇ ਸ਼੍ਰੋਮੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਉਹਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣਾ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਣਾ ਅਨਖ ਤੇ ਗੈਰ ਮਰ ਚੁੱਕੀ ਜਿਹੜੇ ਅਣਖ ਵਾਲੇ ਲੋਕ ਨੇ ਮੈਂ ਉਹਨਾਂ ਨੂੰ ਬੁਕਾਰਨਾ ਚਾਹੁੰਨਾ ਮੁਸੀਬਤਾਂ ਸਦਾ ਨਹੀਂ ਰਹਿਆਂ ਦਿਨੇ ਆਉਂਦਾ ਵਾ ਕੜਕ ਦੀ ਧੁੱਪੇ ਨਹੀਂ ਬੈਠਾ ਜਾਂਦਾ ਲੇਕਿਨ ਉਹਦੀ ਜਵਾਨੀ ਮੁੱਕ ਜਾਂਦੀ ਏ ਸ਼ਾਮ ਨੂੰ ਠੰਡ ਹੋ ਜਾਂਦੀ ਏ ਹਨੇਰੀ ਰਾਤ ਵਿੱਚ ਕਦਮ ਨਹੀਂ ਪੁੱਟਿਆ ਜਾਂਦਾ ਡਰ ਆਉਂਦਾ ਪਰ ਕੁਝ ਸਮੇਂ ਬਾਅਦ ਹਨੇਰੀ ਰਾਤ ਦੀ ਉਮਰ ਮੁੱਕ ਜਾਂਦੀ ਏ ਬੇਨਚਾਰੇ ਆਉਂਦਾ ਵਾ ਮੁਸੀਬਤ ਦੀ ਉਮਰ ਆ ਫਦਾ ਨਹੀਂ ਰਣੀ ਇਹਦੀ ਉਮਰ ਮੁੱਕ ਜਾਣੀ ਏ ਜਿਹੜੇ ਸਾਡੇ ਨਾਲ ਖਲੋਣਗੇ ਕਾਲੀ ਦਾਲ ਵਿੱਚ ਉਹਨਾਂ ਦਾ ਸਿਰ ਉੱਚਾ ਹੋਵੇਗਾ ਉਹ ਦਸਾਂ ਨੇ ਕਿਹਾ ਜੀ ਨਾ ਮੀਠੀਆਂ ਨੇ ਪਿੱਛੇ ਸ਼ੁਰੂ ਮਾਰੇ ਗੱਲ ਦੁੱਧ ਦੇ ਵਿੱਚ ਦੇਖੀ ਰੱਖਣਾ ਜੀ ਜਿਹੜਾ ਭੁੰਦਰ ਸਾਹਿਬ ਨੇ ਕਹਿ ਤਾ ਮੇਰੇ ਕੋ ਕੀ ਖਵਾਣਾ ਚਾਹੁੰਦੇ ਹੋ ਬਾਰ ਬਾਰ ਇੱਕ ਬੰਦੇ ਨੇ ਜਿਹੜਾ ਕਹਿ ਤਾ ਕਹਿ ਤਾ ਜਿਹੜਾ ਮੇਰੇ ਕੋ ਕੀ ਖਵਾਣਾ ਦੱਸੋ ਬਲ ਮਹਨੋਂ ਨਾ ਦੇ ਖਿਲਾਫ ਮੈਂ ਹੁਣ ਕੱਲ ਵੀ ਕਰੇਗੀ ਪਾਰਟੀ ਦੇ ਮਜੀਠੀਆ ਗਰੁੱਪ ਦੇ ਖਿਲਾਫ ਜਿਹੜਾ ਬਿਆਖਿਆ ਕਰਦਾ ਓ ਯਾਰ ਇੱਥੇ ਤੇ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ ਕੁਝ ਨਵੇਂ ਜੰਮ ਪੈਣੇ ਨੇ ਅਹੀਂ ਕੋਈ ਠੇਕਾ ਲਿਆ ਹੋਇਆ ਇੱਥੇ ਅਹੀਂ ਬਹਿ ਰਹਿਣਾ ਵਾ ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ ਸਾਡੇ ਤੋਂ ਉੱਪਰ ਜਾਣਗੇ ਜਿਹੜੇ ਸਿਧਾਂਤ ਤੋਂ ਡਿੱਗ ਪਏ ਆਪੇ ਮੁੱਕਲੇ ਇੱਕ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਹ 'ਚ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਨੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਲੋਧੀ ਨਗਰ ਹੋਣਾ ਕਿਹਾ ਵੀ ਇਹ ਗਲਤੀਆਂ ਸਾਸੀਂ ਕਾਲ ਦੇਖਦੇ ਜਿਹੜੇ ਬੰਦੇ ਬਦਲੇ ਇਸ ਕਰਕੇ ਅਸੀਂ ਤਾਂ ਬੋਲ ਦਿੱਤਾ ਹੈ ਪਾਰਟੀਆ ਬੋਲ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਣਾ ਜੇ ਸਖਾਲੀ ਦਲ ਨੇ ਸ਼੍ਰੋਮਿਕ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਸ ਸ਼ਰੂਮ ਕਮੇਟੀ ਦੀ ਅਗਜਕਟਵ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾ ਬਣੀ ਉਸ ਸ਼ਰੂਮ ਕਮੇਟੀ ਨੇ ਅਸੀਂ ਉਹਦੇ ਫੈਸਲਿਆਂ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾ ਉਸ ਅਗਜਕਟਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕਦਮ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾ ਕਿ ਉਹਨਾਂ ਨੇ ਕਾਲੀ ਦਲ ਜਿਹੜਾ ਅਰੰਗ ਜੇਬ ਦੀ ਜੇਬ ਚੋਂ ਮੂੰਹ ਜੋ ਕੱਢ ਕੇ ਤੇ ਕਾਲੀ ਦਲ ਨੂੰ ਬਚਾਇਆ ਵਾ ਧੰਨਵਾਦ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ